ਕੱਲਾ ਪਰਮਿੰਦਰ ਨਹੀਂ, ਅੱਜ ਵੇਖ ਲਓ ਕਿੰਨੀ ਗਿਣਤੀ ਹੈ, ਸਾਰੇ ਹੀ ਪਰਮਿੰਦਰ ਨੇ।
ਕੀ ਲੱਗਦਾ ਵੀ ਸਰਕਾਰਾਂ ਤੱਕ ਆਵਾਜ਼ ਹੀ ਨਹੀਂ ਪਹੁੰਚ ਰਹੀ?
ਜਦੋਂ ਉਹ ਸਰਕਾਰ 'ਚ ਨਹੀਂ ਹੁੰਦੇ ਤਾਂ ਉਹ ਕੁਝ ਵੀ ਕਹਿੰਦੇ ਨੇ, ਤੇ ਫਿਰ ਜਦੋਂ ਸਰਕਾਰ 'ਚ ਚਲੇ ਜਾਂਦੇ ਨੇ ਫਿਰ ਉਹ ਕੁਝ ਵੀ ਨਹੀਂ ਕਰਦੇ। ਕਮ ਸੇ ਕਮ ਆਪਾਂ ਆਹ ਚੁਣੇ ਆ ਜਿਹੜੇ ਪਾਣੀਆਂ 'ਚ ਤਾਂ ਬੜੇ ਫਿਰਦੇ ਫਲੱਡ 'ਚ ਪਜਾਮੇ ਟੰਗ ਕੇ। ਉਹ ਵੱਖਰੀ ਗੱਲ ਆ ਕਿ ਪਜਾਮੇ ਟੰਗ ਕੇ ਪਾਣੀਆਂ 'ਚ ਖੜਨ ਨਾਲ ਪਾਣੀ ਨਹੀਂ ਰੋਕ ਪਾਏ, ਪਰ ਵੜ ਤਾਂ ਗਏ। ਪਹਿਲੇ ਤਾਂ ਮਹਿਲਾਂ 'ਚੋਂ ਹੀ ਨਹੀਂ ਨਿਕਲੇ ਸੀ। ਬਾਕੀਆਂ ਨੂੰ ਵੀ ਕਰ ਲਾਂਗੇ ਸਿੱਧੇ, ਕੋਈ ਗੱਲ ਨਹੀਂ। ਇਹ ਤਾਂ ਆਂਦੇ ਆ ਨਾ, ਹੁਣ ਆ ਪਰਮਿੰਦਰ ਨੂੰ ਫੜਿਆ, ਲੋਕਾਂ ਦਾ ਇਕੱਠ ਛਡਾ ਕੇ ਵਿਖਾਊਗਾ ਉਹਨੂੰ ਕਿ ਦੱਸ ਭਾਈ, ਜਦੋਂ ਤੈਨੂੰ ਅਸੀਂ ਪਾਵਰ ਦੇ ਕੇ ਭੇਜਿਆ, ਤੂੰ ਉੱਥੇ ਕੀ ਕੀਤਾ ਜਾ ਕੇ, ਤੇਰੀ ਸਰਕਾਰ ਨੇ ਕੀ ਕੀਤਾ ਦੱਸ। ਜਦੋਂ ਐਂ ਕਰਨ ਲੱਗ ਗਏ ਉਦੋਂ ਗੱਲ ਬਣ
ਪਰਮਿੰਦਰ ਸਿੰਘ ਝੋਟਾ ਦੇ ਹੱਕ ਦੇ ਵਿੱਚ ਮਾਨਸੇ ਦੇ ਵਿੱਚ ਅੱਜ ਧਰਨਾ ਲੱਗਿਆ। ਧਰਨੇ 'ਚ ਅਮਿਤੋਜ ਮਾਨ ਜੀ ਪਹੁੰਚੇ ਆ। ਗੱਲ ਕਰਾਂਗੇ ਤੇ ਪਤਾ ਕਰਾਂਗੇ ਕਿ ਜੀ ਪਰਮਿੰਦਰ ਸਿੰਘ ਝੋਟੇ ਵਰਗੇ ਆਮ ਇਨਸਾਨਾਂ ਨੂੰ ਕਿਉਂ ਮੂਹਰੇ ਆਉਣਾ ਪਿਆ, ਕਿਉਂ ਇਸ ਦਲਦਲ ਵਿੱਚ ਵੜ ਕੇ ਇਹ ਨਸ਼ੇ ਦੀ ਜੜ ਨੂੰ ਖਤਮ ਕਰਨ ਲਈ ਆਮ ਲੋਕਾਂ ਨੂੰ ਕਿਉਂ ਕੋਸ਼ਿਸ਼ ਕਰਨੀ ਪੈ ਰਹੀ ਹੈ।
ਜਿਹੜੇ ਖਾਸ ਹੈ, ਜਿਹੜੇ ਆਪਾਂ ਚੁਣੇ ਹੈ, ਜਿਹੜੇ ਆਪਾਂ ਕੁਰਸੀਆਂ ਤੇ ਪ੍ਰਸ਼ਾਸਨਿਕ ਲੈਵਲ ਤੇ ਆਫੀਸਰ ਬਹਾਏ ਨੇ, ਉਹ ਮੂਹਰੇ ਨਹੀਂ ਆ ਰਹੇ, ਇਸ ਲਈ ਆਮ ਬੰਦੇ ਨੂੰ ਮੂਹਰੇ ਆਉਣਾ ਪੈ ਰਿਹਾ ਔਰ ਉਹ ਬਹੁਤ ਧੜੱਲੇ ਨਾਲ ਮੂਹਰੇ ਆ ਰਿਹਾ। ਕੱਲਾ ਪਰਮਿੰਦਰ ਨਹੀਂ, ਅੱਜ ਵੇਖ ਲਓ ਕਿੰਨੀ ਗਿਣਤੀ ਹੈ, ਸਾਰੇ ਹੀ ਪਰਮਿੰਦਰ ਨੇ, ਸਾਰੇ ਮੂਹਰੇ ਆ ਰਹੇ ਨੇ। ਜੇ ਉਹ ਆਪਦੀ ਡਿਊਟੀ ਆਪ ਨਿਭਾ ਰਹੇ ਹੁੰਦੇ ਨਾ, ਤਾਂ ਸ਼ਾਇਦ ਇਹਨਾਂ ਨੂੰ ਆਉਣ ਦੀ ਲੋੜ ਨਹੀਂ ਪੈਣੀ ਸੀ।
ਤੇ ਗੱਲ ਇਹ ਹੈ ਵੀ ਸਰਕਾਰਾਂ ਨੂੰ ਪਤਾ ਹੈ ਪਹਿਲਾਂ ਤੋਂ ਹੀ ਕਿ ਜੀ ਨਸ਼ਾ ਪੰਜਾਬ ਨੂੰ ਖੋਖਲਾ ਕਰ ਰਿਹਾ, ਆਮ ਲੋਕਾਂ ਨੂੰ ਵੀ ਪਤਾ ਹੈ, ਤੇ ਸਰਕਾਰਾਂ ਤੱਕ ਇਹ ਆਵਾਜ਼ ਕਿਉਂ ਨਹੀਂ ਪਹੁੰਚ ਰਹੀ? ਮਤਲਬ ਇੱਥੇ ਕਮਿਊਨੀਕੇਸ਼ਨ ਦੀ ਕਿਹੜੀ ਦਿੱਕਤ ਰਹਿ ਗਈ ਹਜੇ ਤੱਕ ਵੀ ਇੰਨੀਆਂ ਸਰਕਾਰਾਂ ਬਦਲ ਗਈਆਂ, ਅਕਾਲੀ ਦਲ ਵੀ ਸੀ, ਫਿਰ congress ਵੀ ਆ ਗਈ, congress ਦੇ ਵਿੱਚ ਵੀ ਮੁੱਖ ਮੰਤਰੀ ਬਦਲ ਗਏ, ਫਿਰ ਚਲੋ ਨਵੀਂ ਇੱਕ ਸਰਕਾਰ ਆ ਗਈ, ਨਵੀਂ ਧਿਰ ਖੜੀ ਹੋ ਗਈ, ਆਮ ਆਦਮੀ ਪਾਰਟੀ ਨੂੰ ਪੂਰਾ ਇਤਿਹਾਸ ਰਚਤਾ ਵੀ ਬਾਨਵੇਂ ਐਮ ਐਲ ਏ ਖੜੇ ਕਰਤੇ ਤੇ ਲੋਕਾਂ ਨੂੰ ਉਮੀਦ ਵੀ ਸੀ, ਉਹਨੂੰ ਵੀ ਡੇਢ ਦੋ ਸਾਲ ਹੋਣ ਹੋਣ ਲੱਗੇ ਆ, ਤੇ ਕੀ ਲੱਗਦਾ ਵੀ ਸਰਕਾਰਾਂ ਤੱਕ ਆਵਾਜ਼ ਹੀ ਨਹੀਂ ਪਹੁੰਚ ਰਹੀ?
ਨਹੀਂ, ਆਵਾਜ਼ ਤਾਂ ਪਹੁੰਚ ਰਹੀ ਹੈ, ਪਰ ਤੁਸੀਂ ਕਹੋ ਕਿ ਜਦੋਂ ਉਹ ਸਰਕਾਰ 'ਚ ਨਹੀਂ ਹੁੰਦੇ ਤਾਂ ਉਹ ਕੁਝ ਵੀ ਕਹਿੰਦੇ ਨੇ, ਤੇ ਫਿਰ ਜਦੋਂ ਸਰਕਾਰ 'ਚ ਚਲੇ ਜਾਂਦੇ ਨੇ ਫਿਰ ਉਹ ਕੁਝ ਵੀ ਨਹੀਂ ਕਰਦੇਗੇ। ਇਹ ਇੱਕ ਵਿਡੰਬਨਾ ਹੈ ਜਾਂ ਕਹਿ ਲਓ ਟ੍ਰੈਜੇਡੀ ਹੈ, ਇਹ ਇੱਕ ਟ੍ਰੈਜੇਡੀ ਹੈ ਜਿਹੜੀ ਅਸੀਂ ਭੁਗਤ ਰਹੇ ਹਾਂ। ਬਟ ਇਹ ਤੋਂ ਡਰਨਾ ਨਹੀਂਗਾ, ਇਹਦੇ ਤੋਂ ਨਿਰਾਸ਼ ਨਹੀਂ ਹੋਣਾਗਾ, ਸਾਨੂੰ ਨਿਰੰਤਰ ਬਦਲਾਅ ਵੱਲ ਵਧਦੇ ਰਹਿਣਾ ਪਊਗਾ। ਨਿਰੰਤਰ ਬਦਲਾਅ ਤੋਂ ਮੇਰਾ ਭਾਵ ਹੈ ਕਿ ਪਹਿਲਾਂ ਨਾਲੋਂ ਥੋੜੇ ਜਿਹੇ ਉਦੋਂ ਬਾਅਦ ਵਾਲੇ ਆਏ ਉਹ ਤਾਂ ਨਹੀਂ ਸੀ, ਕਮ ਸੇ ਕਮ ਆਪਾਂ ਆਹ ਚੁਣੇ ਆ ਜਿਹੜੇ ਪਾਣੀਆਂ 'ਚ ਤਾਂ ਬੜੇ ਫਿਰਦੇ ਫਲੱਡ 'ਚ ਪਜਾਮੇ ਟੰਗ ਕੇ। ਉਹ ਵੱਖਰੀ ਗੱਲ ਹੈ ਕਿ ਪਜਾਮੇ ਟੰਗ ਕੇ ਪਾਣੀਆਂ 'ਚ ਖੜਨ ਨਾਲ ਪਾਣੀ ਨਹੀਂ ਰੋਕ ਪਾਏ, ਪਰ ਵੜ ਤਾਂ ਗਏ। ਪਹਿਲੇ ਤਾਂ ਮਹਿਲਾਂ 'ਚੋਂ ਹੀ ਨਹੀਂ ਨਿਕਲੇ ਸੀ, ਇੰਨਾ ਬਦਲਾਅ ਤਾਂ ਕਰ ਲਿਆ, ਉਹਨਾਂ ਨਾਲੋਂ ਕੁਛ ਕੁ ਚੰਗੇ ਨੇ, ਅਗਲੀ ਵਾਰੀ ਇਸ ਤੋਂ ਵੀ ਚੰਗੇ ਕਰਨ ਵਾਲੇ ਲਿਆਵਾਂਗੇ। ਸਾਨੂੰ ਇਹ ਨਿਰੰਤਰ ਬਦਲਾਅ ਕਰਦੇ ਰਹਿਣਾ ਪਊਗਾ, ਸਾਨੂੰ ਪਿੱਛੇ ਨਹੀਂ ਮੁੜਨਾਗਾ, ਕਿਉਂਕਿ ਜੇ ਆਪਾਂ ਪਿੱਛੇ ਮੁੜ ਗਏ ਤਾਂ ਇਹ ਇਤਿਹਾਸ ਦਾ ਉਲਟਾ ਚੱਕਰ ਬਹੁਤ ਮਾੜਾ ਹੁੰਦਾ।
ਅੱਗੇ ਵਧਦੇ ਰਹੋ, ਚਾਹੇ ਅਮਰੀਕਾ ਹੋਵੇ, ਯੂਰਪ ਹੋਵੇ, ਉੱਥੇ ਐਂ ਹੀ ਹੋਇਆ। ਉੱਥੇ ਹੌਲੀ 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 ਉਹਨਾਂ ਨੇ ਉਹ ਸਰਕਾਰਾਂ ਅਚੀਵ ਕਰ ਲਈਆਂ ਜਿਹੜੀਆਂ ਉਹ ਚਾਹੁੰਦੇ ਸੀ। ਆਪਾਂ ਵੀ ਕਰ ਲਾਂਗੇ, ਪਰ ਹਾਂ ਇਹਦੇ ਤੇ ਟਾਈਮ ਲੱਗਣਾ ਹੈ, ਪੰਦਰਾਂ ਵੀਹ ਸਾਲ ਲੱਗ ਸਕਦੇ ਨੇ, ਕਿਉਂਕਿ ਪੰਜ ਪੰਜ ਸਾਲਾਂ ਬਾਅਦ ਬਦਲਾਂਗੇ। ਉਦੋਂ ਤੱਕ ਸਾਨੂੰ ਆਪ ਦੇ ਵਿੱਚ ਬਦਲਾਵ ਲਿਆਉਂਦੇ ਰਹਿਣਾ ਪਊਗਾ। ਅਸੀਂ ਬਿਹਤਰ ਹੋਈਏ, ਫਿਰ ਆਪਦੇ ਪਰਿਵਾਰ ਨੂੰ ਬਿਹਤਰ ਕਰੀਏ, ਫਿਰ ਪਿੰਡ ਨੂੰ ਬਿਹਤਰ ਕਰੀਏ। ਅੱਜ ਤੁਸੀਂ ਸਟੇਜ ਤੇ ਖੜੇ ਹੋਏ ਮੁੰਡਿਆਂ ਨੂੰ ਵੇਖਿਆ, ਕਮੇਟੀਆਂ ਬਣੀਆਂ ਨੇ ਡਰੱਗ ਨੂੰ ਰੋਕਣ ਲਈ। ਪਹਿਲਾਂ ਪਰਮਿੰਦਰ ਸੀ ਇਕੱਲਾ, ਅੱਜ ਵੀਹ ਮੁੰਡੇ ਤਾਂ ਉੱਤੇ ਖੜੇ ਸੀ ਤੇ ਛੈਬਰਾਂ ਮਾਰਦਾ ਇਕੱਠ ਸਾਹਮਣੇ ਸੀ, ਸਾਰੇ ਤਿਆਰ ਨੇ ਹੱਥ ਚੱਕ ਕੇ ਨਾਲ ਖੜਨ ਲਈ। ਹੁਣ ਪਿੰਡ ਪਿੰਡ ਉਹਨਾਂ ਨੇ ਦਈਆ ਲਿਆ ਕਿ ਪਿੰਡ ਪਿੰਡ ਜਾ ਕੇ ਐਕਸਪੋਜ਼ ਕਰਾਂਗੇ, ਪਿੰਡਾਂ ਦੇ ਬੰਦੇ ਵੀ ਜੋੜਨਗੇ ਨਾਲ। ਤੁਰ ਪਏ ਨਾ ਆਪਾਂ, ਕਿਉਂਕਿ ਦੁਨੀਆ ਜੇ ਬਦਲੀ ਹੈ ਉਹ ਲੀਡਰਾਂ ਨੇ ਨਹੀਂ ਬਦਲੀ, ਲੋਕਾਂ ਨੇ ਬਦਲੀ ਹੈ। ਲੋਕ ਖੁਦ ਸ਼ਿਕਸ਼ਿਤ ਹੁੰਦੇ ਨੇ। ਜਦੋਂ ਅਸੀਂ ਵੀ ਆਪਦੇ ਲੋਕ ਸਾਰੇ ਸਿੱਖਿਅਤ ਕਰ ਲਏ, ਇਹ ਪੂਰੇ ਸ਼ਿਕਸ਼ਿਤ ਹੋ ਗਏ, ਫਿਰ ਸਮਝੋ ਆਪਾਂ ਬਦਲਾਅ ਵੱਲ ਅਸਲ 'ਚ ਵੱਧ ਗਏ।
ਅੱਛਾ, ਇੱਕ ਸਵਾਲ ਲਗਾਤਾਰ ਉੱਠਦਾ ਹੈ ਕਿ ਪੰਜਾਬ ਦੇ ਵਿੱਚ ਆਮ ਲੋਕੀ ਉੱਠਦੇ ਆ, ਨਸ਼ੇ ਨੂੰ ਰੋਕਣ ਦੀ ਕੋਸ਼ਿਸ਼ ਕਰਦੇ ਆ, ਪਰ ਆਰੋਪ ਇਹ ਲੱਗਦਾ, ਜਿਵੇਂ ਪਰਮਿੰਦਰ ਸਿੰਘ ਝੋਟਾ ਨੇ ਵੀ ਇਹ ਲਗਾਇਆ ਆਰੋਪ ਕਿ ਸਰਕਾਰਾਂ ਤੇ ਪੁਲਿਸ ਪ੍ਰਸ਼ਾਸਨ ਕਿਤੇ ਨਾ ਕਿਤੇ ਉਹ ਉਹਨਾਂ ਦੇ ਹੱਕ 'ਚ ਭੁਗਤਦੇ ਆ, ਜਿਹੜੇ ਨਸ਼ੇ ਦੇ ਸੁਦਾਗਰ ਆ, ਜਿਹੜੇ ਨਸ਼ਾ ਵਰਤਾਉਂਦੇ ਆ, ਉਹਨਾਂ ਦੇ ਹੱਕ 'ਚ ਭੁਗਤਦੇ ਆ, ਤੇ ਇਹ ਕਿੰਨੇ ਕਿੰਨਾ ਕੁ ਸੱਚ ਲੱਗਦਾ?
ਤਾਂ ਹੀ ਤਾਂ ਮੈਨੂੰ ਹਾਸਾ ਆ ਰਿਹਾ ਸੀ, ਆਂਦੇ ਜੀ ਅਸੀਂ ਆਪਦਾ ਕੰਮ, ਸਾਡੇ ਕੰਮ 'ਚ ਦਖਲ ਕਿਉਂ ਦੇ ਰਹੇ ਹਾਂ? ਮੈਂ ਕਿਹਾ ਕੰਮ ਕਿਹੜਾ? ਨਸ਼ਾ ਵੇਚਣ ਵਾਲਾ, ਵਿਕਵਾਉਣ ਵਾਲਾ ਜਾਂ ਰੋਕਣ ਵਾਲਾ? ਰੋਕਣ ਵਾਲਾ ਹੁੰਦਾ ਤਾਂ ਅਸੀਂ ਬਿਲਕੁਲ ਦਖਲ ਨਾ ਦਿੰਦੇ। ਤੁਸੀਂ ਵਿਕਵਾ ਰਹੇ ਹੋ, ਤੁਸੀਂ ਨਸ਼ਾ ਵਿਕਵਾ ਰਹੇ ਹੋ, ਤਾਂ ਅਸੀਂ ਦਖਲ ਦੇ ਰਹੇ ਹਾਂ ਵਿੱਚ। ਤੇ ਇਹ ਭੁਗਤਣਗੇ, ਇਹਨਾਂ ਨੂੰ ਬੜੇ ਦਸ਼ਕਾਂ ਦੀ ਆਦਤ ਹੈ। ਇਹਨਾਂ ਦੇ ਦੋ ਤਿੰਨ ਬੰਦਿਆਂ ਦੇ ਤਾਂ ਕੇਸ ਵੀ ਬਣ ਗਏ ਨੇ, ਮਜਬੂਰੀ 'ਚ ਇਹਨਾਂ ਦੇ ਨਾਂ ਦੱਸਣੇ ਪੈ ਗਏ ਇਹਨਾਂ ਨੂੰ ਹਾਈ ਕੋਰਟ ਦੇ ਦਬਾਅ ਕਰਕੇ। ਬਾਕੀਆਂ ਨੂੰ ਵੀ ਕਰ ਲਾਂਗੇ ਸਿੱਧੇ, ਕੋਈ ਗੱਲ ਨਹੀਂ। ਇਹ ਤਾਂ ਆਂਦੇ ਆ ਨਾ, ਹੁਣ ਆ ਪਰਮਿੰਦਰ ਨੂੰ ਫੜਿਆ, ਲੋਕਾਂ ਦਾ ਇਕੱਠ ਛਡਾ ਕੇ ਵਿਖਾਊਗਾ ਉਹਨੂੰ। ਇੱਕ ਕੁੜੀ ਦਾ ਕੇਸ ਪਾਇਆ ਸੀ ਇਹਨਾਂ ਨੇ ਕਿ ਉਹ ਉਹਦੇ ਨਾਲ ਛੇੜਛਾੜ ਕੀਤੀ ਉਹਨੇ, ਪਾਇਆ ਸੀ ਨਾ, ਅੱਜ ਉਹ ਕੁੜੀ ਬਿਆਨ ਦੇ ਗਈ ਹੈ, ਕਿਉਂਕਿ ਉਹਦੀ ਜ਼ਮੀਰ ਜਾਗ ਪਈ, ਉਹਦੀ ਆਤਮਾ ਜਾਗ ਪਈ, ਔਰ ਇੰਨੇ ਲੋਕਾਂ ਦਾ ਇਕੱਠ ਵੇਖ ਕੇ ਉਹਨੂੰ ਲੱਗਿਆ ਕਿ ਯਾਰ ਲੋਕ ਤਾਂ ਇੱਕ ਹੋਰ ਪਾਸੇ ਨੇ, ਮੈਂ ਗਲਤ ਬੋਲ ਰਹੀ ਹਾਂ। ਉਹਨੇ ਬਿਆਨ ਦੇਤਾ। ਇਹ ਪਹਿਲਾਂ ਕਦੇ ਹੋਇਆ ਸੀ? ਹੋ ਗਿਆ ਨਾ। ਹੁਣ ਅਸੀਂ ਦੱਸ ਰਹੇ ਹਾਂ, ਇਹ ਤਾਂ ਮੈਂ ਨਾ ਇਹਨਾਂ ਨੂੰ ਕਹਿਣਾ ਚਾਹੁੰਦਾ ਕਿ ਨਸ਼ਿਆਂ ਦੇ ਵਿਰੁੱਧ ਅਮਰੀਕਾ ਜਿਵੇਂ ਲੜਿਆ, ਉਹਨੇ ਤਾਂ ਦੂਜੇ ਦੇਸ਼ਾਂ ਤੇ ਹਮਲੇ ਵੀ ਕਰਤੇ fbi ਦੇ ਕਹਿਣ ਤੇ ਜਾਂ cia ਦੇ ਕਹਿਣ ਤੇ, ਤਾਂ ਨਹੀਂ ਨਸ਼ਾ ਰੋਕ ਸਕਿਆ। ਪਤਾ ਕਿਉਂ? ਕਿਉਂਕਿ ਉੱਥੇ ਲੋਕ ਲਹਿਰ ਨਹੀਂ ਬਣੀ। ਓਏ ਸਾਡੇ ਤਾਂ ਲੋਕ ਲਹਿਰ ਬਣ ਰਹੀ ਹੈ ਸਹੁਰਿਓ, ਤੁਸੀਂ ਸਾਥ ਦਿਓ। ਇਹ ਜਿਹੜੇ ਆਖ ਰਹੇ ਆ ਨਾ ਕਿ ਪੁਲਿਸ ਦੇ ਕੰਮ 'ਚ ਦਖਲ ਨਾ ਦਿਓ, ਮੈਂ ਨਾ ਤੁਸੀਂ ਦਖਲ ਦੇਣ ਦਿਓ, ਬੋਲਣ ਦਿਓ, ਇੱਕ ਲੋਕ ਲਹਿਰ ਬੰਨ ਦਿਓ, ਤਾਂ ਹੀ ਨਸ਼ਾ ਰੋਕਿਆ ਜਾ ਸਕਦਾ। ਨਹੀਂ ਤਾਂ ਪ੍ਰਸ਼ਾਸਨ ਇੱਕ ਹੱਦ ਤੋਂ ਅੱਗੇ ਨਸ਼ਾ ਨਹੀਂ ਰੋਕ ਸਕਦਾ। ਇਹ ਅਮਰੀਕਾ ਔਰ ਯੂਰਪ ਤੋਂ ਸਾਬਤ ਹੋ ਚੁੱਕਿਆ ਹੈ। ਨਸ਼ਾ ਫੁੱਲੀ ਤੌਰ ਤੇ ਉਦੋਂ ਰੋਕ ਸਕਦਾ ਜਦੋਂ ਇੱਕ ਲਹਿਰ ਖੜੀ ਹੋ ਜੇ, ਪਿੰਡ ਪਿੰਡ 'ਚ ਬਾਈਕਾਟ ਸ਼ੁਰੂ ਹੋ ਜੇ ਇਹੋ ਜਿਹੇ ਬੰਦਿਆਂ ਦਾ, ਪਿੰਡ ਪਿੰਡ 'ਚ ਬੰਦੇ ਆ ਕੇ ਦੱਸਣ ਲੱਗ ਜਾਣ ਔਰ ਆਪ ਕਹਿ ਲੈਣ, ਸਹੁੰਆਂ ਖਾਣ ਲੱਗ ਜਾਣ ਕਿ ਅਸੀਂ ਨਹੀਂ ਖਾਵਾਂਗੇ ਜਾਂ ਨਾ ਖਾਣ ਦਿਆਂਗੇ, ਫੇਰ ਨਸ਼ਾ ਰੁਕੂਗਾ।
ਇੱਕ ਹੋਰ ਸਵਾਲ ਵੀ ਮਨ 'ਚ ਉੱਠਦਾ ਵੀ ਜਦੋਂ ਆਪਾਂ ਨਸ਼ੇ ਦੀ ਗੱਲ ਕਰਦੇ ਹਾਂ, ਇਹ ਤਾਂ ਦੇਖਦੇ ਹਾਂ ਕਿ ਬਾਰਡਰ ਪਾਰ ਤੋਂ ਨਸ਼ਾ ਆਉਂਦਾ ਹੈ, ਆਏ ਦਿਨ ਖਬਰ ਵੀ ਛਪਦੀ ਹੈ ਕੋਈ ਨਾ ਕੋਈ ਕਿ ਜੀ ਉੱਥੇ ਡਰੋਨ ਸੱਟ ਲਿਆ, ਉੱਥੇ ਡਰੋਨ ਦੇ ਰਾਹੀਂ ਆ ਰਿਹਾ ਸੀ। ਪਰ ਜਦੋਂ ਖਬਰਾਂ ਹੋਰ ਵੱਡੀਆਂ ਛਪਦੀਆਂ ਵੀ ਗੁਜਰਾਤ ਦੀ ਕਿਸੇ ਬੰਦਰਗਾਹ ਤੇ ਜਦੋਂ ਹਜ਼ਾਰ ਕਰੋੜ ਦਾ ਨਸ਼ਾ ਫੜਿਆ ਜਾਂਦਾ ਹੈ, ਤੇ ਉਹਦੇ ਤੇ ਕਿੰਨੀ ਕੁ ਕਾਰਵਾਈ ਹੋਈ ਤੇ ਕਿੰਨਾ ਕੁ ਨਸ਼ਾ ਗੁਜਰਾਤ ਤੋਂ ਜਾਂ ਦਿੱਲੀ ਤੋਂ ਪੰਜਾਬ ਤੱਕ ਆਉਂਦਾ ਹੈ, ਤੇ ਉਹਦੇ ਵਿੱਚ ਉਹਦੇ ਬਾਰੇ ਸਰਕਾਰਾਂ ਕਿਉਂ ਨਹੀਂ ਗੱਲ ਕਰਦੀਆਂ ਤੇ ਉਹਦਾ ਕਿਉਂ ਨਹੀਂ ਹੱਲ ਹੁੰਦਾ?
ਇਸ ਲਈ ਕਿ ਸ਼ਾਇਦ ਆਪਾਂ ਜਦੋਂ ਵੋਟ ਪਾਉਣ ਜਾਂਦੇ ਆ ਨਾ, ਉਦੋਂ ਇਹਨਾਂ ਨੂੰ ਪੁੱਛਦੇ ਨਹੀਂਗੇ ਕਿ ਦੱਸ ਭਾਈ, ਉਦੋਂ ਜਿਹੜੀ ਤੁਹਾਡੇ ਉੱਤੇ ਗੁਜਰਾਤ ਵਾਲੀ ਬੰਦਰਗਾਹ ਤੇ ਜਿਹਦਾ ਮਾਲਕ ਅਡਾਨੀ ਹੈ, ਇੰਨਾ ਨਸ਼ਾ ਫੜਿਆ ਗਿਆ ਤਾਂ ਤੁਸੀਂ ਕੀ ਕਾਰਵਾਈ ਕੀਤੀ? ਕੀ ਅਸੀਂ ਪਾਰਲੀਮੈਂਟ 'ਚ ਜਦੋਂ ਇਹਨਾਂ ਦੇ ਉਮੀਦਵਾਰ ਖੜੇ ਹੋਣਗੇ ਇਹਨਾਂ ਤੋਂ ਪੁੱਛਾਂਗੇ? ਜਦੋਂ ਅਸੀਂ ਐਂ ਪੁੱਛਣ ਲੱਗ ਗਏ, ਉਸ ਤੋਂ ਬਾਅਦ ਇਹ ਜਵਾਬ ਦੇਣਾ ਸ਼ੁਰੂ ਕਰ ਦੇਣਗੇ। ਜਦੋਂ ਉਹਨਾਂ ਨੂੰ ਲੱਗਦਾ ਕਿ ਯਾਰ ਵੋਟਾਂ ਤਾਂ ਕਿਸੇ ਹੋਰ ਕਾਰਨ ਕਰਕੇ ਪੈਂਦੀਆਂ, ਇਹਨਾਂ ਗੱਲਾਂ ਕਰਕੇ ਨਹੀਂ ਪੈਂਦੀਆਂ ਗੀਆਂ, ਉਦੋਂ ਇਹ ਕੰਮ ਹੁੰਦਾ। ਸਿਰਫ ਸਾਨੂੰ ਜਾਗਣ ਦੀ ਲੋੜ ਹੈ। ਮੈਂ ਤਾਂ ਹੀ ਕਿਹਾ, ਜਦੋਂ ਅਸੀਂ ਪਿੰਡ ਪਿੰਡ ਜਾਗ ਪਾਂਗੇ ਨਾ, ਜਦੋਂ ਸਾਡੀਆਂ ਸਮਿਤੀਆਂ ਬਣ ਗਈਆਂ, ਜਦੋਂ ਅਸੀਂ ਬੰਦੇ ਭਜਾਉਣੇ ਸ਼ੁਰੂ ਕਰਤੇ, ਐਕਸਪੋਜ਼ ਬਾਈਕਾਟ ਸ਼ੁਰੂ ਕਰਤਾ, ਉਦੋਂ ਅਸੀਂ ਇਹਨਾਂ ਆਉਣ ਵਾਲੇ ਅਖੌਤੀ ਲੀਡਰਾਂ ਨੂੰ ਵੀ ਪੁੱਛਣ ਲੱਗ ਜਾਂਗੇ ਕਿ ਦੱਸ ਭਾਈ, ਜਦੋਂ ਤੈਨੂੰ ਅਸੀਂ ਪਾਵਰ ਦੇ ਕੇ ਭੇਜਿਆ, ਤੂੰ ਉੱਥੇ ਕੀ ਕੀਤਾ ਜਾ ਕੇ, ਤੇਰੀ ਸਰਕਾਰ ਨੇ ਕੀ ਕੀਤਾ ਦੱਸ। ਜਦੋਂ ਐਂ ਕਰਨ ਲੱਗ ਗਏ, ਉਦੋਂ ਗੱਲ ਬਣ ਜਾਊ ਆਪਣੀ।
ਇੱਕ ਹੋਰ ਵੀ ਖਦਸ਼ਾ ਵੱਡਾ ਸਾਹਮਣੇ ਆਉਂਦਾ ਵੀ ਪੰਜਾਬ ਦੇ ਵਿੱਚ ਜਿੰਨਾ ਨਸ਼ਾ ਆ ਰਿਹਾ, ਜਿੰਨੀ ਨਸ਼ੇ ਦੀ ਖਪਤ ਹੋ ਰਹੀ ਹੈ, ਓਨਾ ਨਸ਼ਾ ਇਕੱਲੇ ਬਾਰਡਰ ਤੋਂ ਨਹੀਂ ਆ ਰਿਹਾ, ਜਾਂ ਗੁਜਰਾਤ ਤੋਂ ਆਵੇ ਜਾਂ ਦਿੱਲੀ ਤੋਂ ਆਵੇ, ਇਹ ਵੀ ਸੰਭਵ ਹੋ ਸਕਦਾ ਕਿ ਪੰਜਾਬ ਦੇ ਵਿੱਚ ਹੀ ਫੈਕਟਰੀਆਂ ਲੱਗੀਆਂ ਹੋਣ ਉਸ ਨਸ਼ੇ ਦੀਆਂ।
ਸਿੰਥੈਟਿਕ ਡਰੱਗ ਦੀਆਂ ਲੱਗੀਆਂ ਨੇ ਔਰ ਉਹ ਸਭ ਤੋਂ ਖਤਰਨਾਕ ਹੈ। ਜਿਹੜੇ ਮੁੰਡੇ ਓਵਰਡੋਜ਼ ਹੋਣ ਨਾਲ ਮਰ ਰਹੇ ਨੇ ਜਾਂ ਬਹੁਤ ਜਲਦੀ ਉਹਨਾਂ ਦਾ ਪਤਨ ਹੋ ਜਾਂਦਾ ਹਰ ਇੱਕ ਪਾਸਿਓਂ, ਉਹਦਾ ਕਾਰਨ ਉਹ ਸਿੰਥੈਟਿਕ ਨਸ਼ਾ ਹੀ ਹੈ ਜਿਹੜਾ ਕਿ ਇੱਥੇ ਹੀ ਪ੍ਰੋਡਿਊਸ ਹੋ ਰਿਹਾ। ਕਿਉਂਕਿ ਜਦੋਂ ਉਹਨਾਂ ਨੂੰ ਲੱਗਿਆ ਕਿ ਯਾਰ ਇੱਥੇ ਤਾਂ ਕੋਈ ਰੋਕਣ ਵਾਲਾ ਹੀ ਹੈ ਨਹੀਂਗਾ, ਮਤਲਬ ਇਹ ਹਾਲਾਤ ਅਫਗਾਨਿਸਤਾਨ 'ਚ ਸੀ ਤੇ ਅਫਗਾਨਿਸਤਾਨ ਦਾ ਰਾਜਨੀਤਿਕ ਹਾਲਾਤ ਕੀ ਸੀ ਆਪਾਂ ਨੂੰ ਪਤਾ ਹੈ, ਉਹੀ ਹਾਲਾਤ ਪੰਜਾਬ 'ਚ ਬਣ ਗਏ, ਤਾਂ ਹੀ ਉਹਨਾਂ ਨੇ ਸਿੰਥੈਟਿਕ ਡਰੱਗ ਦੀਆਂ ਫੈਕਟਰੀਆਂ ਲਾ ਲਈਆਂ ਇੱਥੇ। ਹੁਣ ਅਸੀਂ ਉਹ ਚੀਜ਼ਾਂ ਵੱਲ ਆ ਗਏ ਹਾਂ ਤੇ ਸ਼ਾਇਦ ਰੋਕ ਲਾਂਗੇ ਉਹਨੂੰ ਵੀ। ਹੁਣ ਰੁਕਣਗੀਆਂ ਚੀਜ਼ਾਂ, ਲੋਕ ਰੁਕਣਗੀਆਂ ਇਸ ਕਰਕੇ ਕਿ ਇਹ ਨਹੀਂ ਕਿ ਇਹਨਾਂ ਦੀ ਪੁਲਿਸ ਛਾਪੇ ਮਾਰ ਲੂਗੀ, ਪੁਲਿਸ ਨੂੰ ਤਾਂ ਸਾਰਿਆਂ ਨੂੰ ਪਤਾ ਕਿੱਥੇ, ਇਹ ਤਾਂ ਵਿਕਵਾ ਰਹੇ ਨੇ, ਹਿੱਸੇ ਲੈ ਰਹੇ ਨੇ। ਇਹ ਰੋਕਣਗੇ ਲੋਕ ਲਹਿਰ ਬਣ ਕੇ। ਜਦੋਂ ਅਸੀਂ ਪਿੰਡਾਂ 'ਚ ਰੋਕਤੇ, ਸ਼ਹਿਰਾਂ 'ਚ ਰੋਕਤੇ, ਤਾਂ ਫਿਰ ਅਸੀਂ ਇਕੱਠੇ ਹੋ ਕੇ ਫੈਕਟਰੀਆਂ ਤੇ ਵੀ ਜਾ ਸਕਦੇ ਹਾਂ। ਇੱਧਰ ਨੂੰ ਸਾਨੂੰ ਵਧਣਾ ਪਊਗਾ। ਜਦੋਂ ਅਸੀਂ ਵੱਧ ਗਏ ਨਸ਼ੇ ਦਾ, ਸਮਝ ਲਾ ਅਸੀਂ ਉਹ ਪੰਜਾਬ ਬਣਾ ਲਿਆ ਜਿਹੜਾ ਅਸੀਂ ਲੋਚਦੇ ਹਾਂ, ਫਿਰ ਉਹ ਪੰਜਾਬ ਬਣ ਜਾਊਗਾ। ਸਾਨੂੰ ਬਾਹਲੀ ਉਮੀਦ ਇਹਨਾਂ ਤੋਂ ਨਹੀਂ ਰੱਖਣੀਗੀ। ਇਹਨਾਂ ਤੋਂ ਉਮੀਦ ਰੱਖਾਂਗੇ ਤਾਂ ਫਿਰ ਤਾਂ ਪੱਲੇ ਕੱਖ ਨਹੀਂ ਪੈਣਾ, ਫਿਰ ਤਾਂ ਆਹੀ ਕੁਛ ਪੈਣਾ ਜੋ ਆਪਾਂ ਵੇਖ ਰਹੇ ਹਾਂ ਪਿਛਲੇ ਦਸਾਂ ਪੰਦਰਾਂ ਸਾਲਾਂ ਤੋਂ। ਸਾਨੂੰ ਆਪ ਉੱਠ ਕੇ ਅੱਗੇ ਆਉਣਾ ਪਊਗਾ। ਇਹ ਜਿਹੜਾ ਕਹਿ ਰਹੇ ਨੇ ਨਾ ਕਿ ਤੁਸੀਂ ਹਰ ਬੰਦਾ ਕਾਨੂੰਨ ਆਪਦੇ ਹੱਥ 'ਚ ਲੈ ਲੂ ਤਾਂ ਕੀ ਬਣ ਜਾਊਗਾ, ਕੁਛ ਨਹੀਂ ਬਣ ਜਾਊਗਾ। ਅਸੀਂ ਕਾਨੂੰਨ ਬੰਦਿਆਂ ਨੂੰ ਮਾਰ ਨਹੀਂ ਰਹੇਗੇ, ਅਸੀਂ ਕੋਈ ਹਰ ਫੈਸਲੇ ਨੂੰ ਨਹੀਂ ਕਰ ਰਹੇ, ਅਸੀਂ ਸਿਰਫ ਡਰੱਗ ਦੀ ਗੱਲ ਕਰ ਰਹੇ ਹਾਂ ਕਿ ਡਰੱਗ ਦੇ ਮਾਮਲੇ ਦੇ ਵਿੱਚ ਅਸੀਂ ਬੋਲਾਂਗੇ।
ਉਹਦੇ ਤੋਂ ਇਹਨਾਂ ਨੂੰ ਘਬਰਾਹਟ ਹੈ ਕਿਉਂਕਿ ਇਹਨਾਂ ਦੀ ਹਿੱਸੇਦਾਰੀ ਖਤਮ ਹੋਊਗੀ।
ਚਲੋ ਉਮੀਦ ਕਰਦੇ ਹਾਂ ਕਿ ਪੰਜਾਬ ਦੇ ਲਈ ਕੁਛ ਨਾ ਕੁਛ ਚੰਗਾ ਹੋਊਗਾ, ਜੇ ਪੰਜਾਬ ਦੇ ਲੋਕ ਜਾਗੇ ਹੈ ਤੇ ਕੁਛ ਨਾ ਕੁਛ ਉਹ ਬਦਲਾਵ ਲਿਆਉਣਗੇ। ਬਹੁਤ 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 ਧੰਨਵਾਦ ਤੁਹਾਡਾ, ਬਹੁਤ ਬਹੁਤ ਸ਼ੁਕਰੀਆ।
ਸਤਿ ਸ਼੍ਰੀ ਅਕਾਲ ਜੀ, Thank you.
ਇਸੇ ਤਰੀਕੇ ਨਾਲ ਪੰਜਾਬ ਦੀ ਗੱਲ ਕਰਾਂਗੇ, ਪੰਜਾਬੀਅਤ ਦੀ ਗੱਲ ਕਰਾਂਗੇ, ਪੰਜਾਬ ਦੀਆਂ ਸਮੱਸਿਆਵਾਂ ਦੀ ਗੱਲ ਕਰਦੇ ਰਵਾਂਗੇ। ਤੁਸੀਂ ਵੇਖਦੇ ਰਹੋ ਡਾਕ।